ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਤਹਿਤ ਖੂਬਸੂਰਤ ਬਣਿਆ ਮਕਾਨ ਢਾਹਿਆ। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ Mansa ਵਿੱਚ ਵੱਡੀ ਕਾਰਵਾਈ ਕੀਤੀ ਗਈ। ਪ੍ਰਸ਼ਾਸਨ ਅਤੇ ਪੁਲਿਸ ਦੀ ਸਾਂਝੀ ਟੀਮ ਨੇ ਨਸ਼ਾ ਤਸਕਰੀ ਨਾਲ ਜੁੜੇ ਇੱਕ ਵਿਅਕਤੀ ਅਤੇ ਨਾਜਾਇਜ਼ ਕੀਤੇ ਹੋਏ ਕਬਜ਼ੇ ਤੇ ਬਣੇ ਖੂਬਸੂਰਤ ਮਕਾਨ ਨੂੰ ਢਾਹ ਦਿੱਤਾ। ਜਾਣਕਾਰੀ ਅਨੁਸਾਰ ਇਹ ਮਕਾਨ ਨਸ਼ਿਆਂ ਦੀ ਕਮਾਈ ਅਤੇ ਨਾਜਾਇਜ਼ ਤੌਰ ਤੇ ਬਣਾਇਆ ਗਿਆ ਸੀ। ਕਾਰਵਾਈ ਦੌਰਾਨ ਭਾਰੀ ਪੁਲਿਸ ਬਲ ਤੈਨਾਤ ਕੀਤੇ ਗਏ ਅਤੇ ਜੇਸੀਬੀ ਮਸ਼ੀਨਾਂ ਦੀ ਮਦਦ ਨਾਲ ਇਮਾਰਤ ਨੂੰ ਮਿੰਟਾਂ ਵਿੱਚ ਹੀ ਢਾਹ ਦਿੱਤਾ ਗਿਆ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਨਸ਼ਾ ਤਸਕਰਾਂ ਦੀ ਗੈਰ ਕਾਨੂੰਨੀ ਸੰਪਤੀ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਖਤ ਕਦਮ ਚੁੱਕੇ ਜਾਣਗੇ। ਉਧਰ ਸਥਾਨਕ ਲੋਕਾਂ ਨੇ ਸਰਕਾਰ ਦੀ ਇਸ ਕਾਰਵਾਈ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਨਸ਼ੇ ਦੇ ਖਾਤਮੇ ਲਈ ਇਹ ਇੱਕ ਜ਼ਰੂਰੀ ਕਦਮ ਹੈ। ਪੁਲਿਸ ਅਧਿਕਾਰੀਆਂ ਨੇ ਦੁਹਰਾਇਆ ਕਿ ਇਹ ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਉਧਰ ਜਦੋਂ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਨਜਾਇਜ਼ ਕਬਜ਼ੇ ਦੇ ਉੱਤੇ ਬਣਿਆ ਹੋਇਆ ਇੱਕ ਮਕਾਨ ਸੀ, ਜਿਸ ਨੂੰ ਢਾਇਆ ਗਿਆ। ਤਾਂ ਪੁਲਿਸ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਇਸ ਦੇ ਉੱਪਰ ਵੀ NDPS ਦੇ 13 ਮੁਕੱਦਮੇ ਦਰਜ ਹਨ। ਇਸ ਮੌਕੇ ਤੇ ਦੇਖੋ ਹਰਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਪਾਸੇ ਤਾਂ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਇਹਨਾਂ ਤੇ ਪਰਚੇ ਆ, ਦੂਜੇ ਪਾਸੇ ਇਹ ਵੀ ਸੁਣਨ ਨੂੰ ਆ ਰਿਹਾ ਕਹਿੰਦੇ ਨਜਾਇਜ਼ ਕਬਜ਼ਾ ਸੀ। ਕੀ ਕਾਰਨ ਹੈ, ਕਿਉਂ ਢਾਇਆ ਜਾ ਰਿਹਾ?
ਇਹ ਪਿੰਡ ਬਾਜੇਵਾਲ ਦੀ ਜ਼ਮੀਨ ਤੇ, ਛੱਪੜ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹਦੇ ਸੰਬੰਧ ਵਿੱਚ ਇਹਨੂੰ ਢਾਇਆ ਜਾ ਰਿਹਾ।
ਪਹਿਲਾਂ ਕੋਈ ਇੰਟੀਮੇਸ਼ਨ ਦਿੱਤਾ ਸੀ ਇਹਨਾਂ ਨੂੰ?
ਹਾਂਜੀ, ਇਹਦਾ ਕਾਫੀ ਚਿਰ ਦਾ ਕੇਸ ਚੱਲਦਾ ਸੀਗਾ, ਉਹਦੇ ਵਿੱਚ ਇਹ ਮਤਲਬ ਇਹ ਕਲੀਅਰ ਹੋਇਆ ਵੀ ਇਹਦਾ ਇੱਥੇ ਕਬਜ਼ਾ ਨਜਾਇਜ਼ ਕਬਜ਼ਾ, ਤੇ ਉਹ ਨੋਟਿਸ ਦੇ ਕੇ ਸਾਰਾ ਇਹ ਕਬਜ਼ਾ।
ਪਰ ਸਰ, ਘਰ ਵਾਲਿਆਂ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਵੀ ਹੋਰ ਵੀ 40 ਘਰ ਐਵੇਂ ਦੇ ਆ ਜਿਨ੍ਹਾਂ ਨੇ ਕਬਜ਼ਾ ਕੀਤਾ, ਉਹਨਾਂ ਤੇ ਕੀ ਐਕਸ਼ਨ ਕੀਤਾ?
ਇਹ DDPO ਦਾ ਸੀਗੇ ਜਿਹੜਾ ਕੇਸ ਉੱਥੋਂ ਫਾਈਨਲ ਹੋਇਆ ਵੀ ਇਹਦਾ ਕਬਜ਼ਾ ਛਡਾਇਆ ਜਾਵੇ, ਤਾਂ ਉਸ ਹਿਸਾਬ ਦੇ ਨਾਲ ਉਹ ਕਬਜ਼ਾ ਛਡਾਇਆ ਗਿਆ। ਜੇ ਹੋਰ ਵੀ ਕੋਈ ਹੋਊਗਾ ਇਸ ਤਰ੍ਹਾਂ ਤਾਂ ਉਹ ਵੀ ਕਬਜ਼ਾ ਛਡਾਇਆ ਜਾਊਗਾ।
ਮਤਲਬ ਇਹ ਨਜਾਇਜ਼ ਕਬਜ਼ਿਆਂ ਵਾਸਤੇ ਆ, ਨਾ ਕਿ ਇਹ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਨਹੀਂ ਕੋਈ ਇਹ ਕਾਰਵਾਈ?
ਨਹੀਂ, ਸਾਡੇ ਕੰਨੀਓ ਜਿਹੜੀ ਇਹ ਕਾਰਵਾਈ ਮਤਲਬ ਇਹ ਹੈ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹਦੇ ਮਤਲਬ ਉਹ ਛਡਾਇਆ ਗਿਆ।
ਅੱਜ Mansa ਜ਼ਿਲ੍ਹੇ ਦੇ ਵਿੱਚ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਅਸੀਂ ਬਲਬੀਰ ਸਿੰਘ ਜਿਹੜਾ ਬਾਜੇਵਾਲਾ ਪਿੰਡ ਤੋਂ ਅਸੀਂ ਇੱਥੇ ਖੜ੍ਹੇ ਹਾਂ, ਜਿਹਨੇ ਜੋ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਜੋ ਪੁਲਿਸ ਮਦਦ ਵਾਸਤੇ ਜਿਹੜਾ ਸਾਨੂੰ ਰਿਕੁਐਸਟ ਮਿਲੀ ਸੀਗੀ, ਉਹਦੇ ਤਹਿਤ ਜਿਹੜਾ ਇਸ ਸ਼ਖਸ ਨੇ ਜਿਹੜਾ ਆਪਣਾ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਦੇ ਉੱਤੇ, ਛੱਪੜ ਵਾਲੀ ਜਗ੍ਹਾ ਦੇ ਉੱਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹਦੇ ਵਾਸਤੇ ਅਸੀਂ ਪਹੁੰਚੇ ਹਾਂ, ਜਿਹੜਾ ਅਸੀਂ ਕਬਜ਼ਾ ਜਿਹੜਾ ਉਹ ਤੁੜਵਾਇਆ ਹੈ। ਔਰ ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਸੇ ਸ਼ਖਸ ਦੇ ਖਿਲਾਫ ਜਿਹੜੇ ਤਕਰੀਬਨ 13 ਜਿਹੜੇ NDPS ਦੇ ਪਰਚੇ ਜਿਹੜੇ ਦਰਜ ਨੇ, ਉਹਦੇ ਤਹਿਤ ਵੀ ਜਿਹੜਾ ਇਹ ਇੱਕ ਸੁਨੇਹਾ ਹੈ ਪਬਲਿਕ ਨੂੰ ਕਿ ਇਹਨਾਂ ਜਿਹੜੀਆਂ ਕਾਰਵਾਈਆਂ ਤੋਂ ਕਾਈਂਡਲੀ ਅਰਜ਼ ਵੀ ਹੈ ਸਾਡੀ ਕਿ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਔਰ ਐਵਰੀਥਿੰਗ ਜਿਹੜੀਆਂ ਮੁਹਿੰਮਾਂ ਚੱਲ ਰਹੀਆਂ ਨੇ, ਉਹਦੇ ਤਹਿਤ ਅਸੀਂ ਵਚਨਬੱਧ ਹਾਂ। ਔਰ ਇਹ ਜਿਹੜਾ ਸਾਰਾ ਜਿਹੜਾ ਵੀ ਕੋਈ ਮੇਨ ਸਟ੍ਰੀਮ ਤੋਂ ਪਰੇ ਹੈ, ਜੇ ਕੋਈ ਐਡਿਕਟਡ ਵੀ ਹੈਗਾ, ਉਹਨੂੰ ਵੀ ਅਸੀਂ ਵਚਨਬੱਧ ਹਾਂ ਉਹਨੂੰ ਡੀ ਐਡਿਕਸ਼ਨ ਕਰਾਉਣ ਦੇ, ਚਾਹੇ ਅਸੀਂ ਸੈਂਟਰ 'ਚ ਲੈ ਕੇ ਜਾਈਏ, ਔਰ ਸਾਰਾ ਜਿਹੜਾ ਗਵਰਨਮੈਂਟ ਜਿਹੜੀ ਉਹਨਾਂ ਦੀ ਮਦਦ ਕਰ ਰਹੀ ਹੈ, ਤੇ ਕਾਈਂਡਲੀ ਇਹਨਾਂ ਜਿਹੜੇ ਗਲਤ ਕੰਮਾਂ ਜਿਹੜੇ ਪਏ ਨੇ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ।